ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਉਮੀਦ ਕਰਦੀ ਹਾਂ ਤੁਹਾਡੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਏਗੀ ਤੇ ਇਹ ਚੈਨਲ ਤੁਹਾਡੀ ਬਹੁਤ ਮਦਦ ਕਰ ਪਾ ਰਿਹਾ ਹੋਏਗਾ। ਅਸੀਂ ਕਰ ਰਹੇ ਹਾਂ U G C NET Punjabi ਦੀ ਤਿਆਰੀ, ਜਿਸ ਦਾ ਐਗਜ਼ਾਮ ਦਸੰਬਰ ਜਾਂ ਜਨਵਰੀ 'ਚ ਹੋ ਜਾਣਾ ਹੈ। ਠੀਕ ਹੈ, ਤਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤਾਂ ਕਿ ਤੁਸੀਂ ਆਪਦੀ ਕੰਪਲੀਟ ਤਿਆਰੀ ਕਰ ਸਕੋ। ਅਸੀਂ ਇੱਕ ਇੱਕ ਟੌਪਿਕ ਤੇ ਸੈਪਰੇਟ ਵੀਡੀਓਜ਼ ਅਪਲੋਡ ਕਰ ਰਹੇ ਹਾਂ ਤੇ ਇੱਕ ਇੱਕ ਵੀਡੀਓ ਨੂੰ ਧਿਆਨ ਨਾਲ ਦੇਖੋ। ਹਰ ਇੱਕ ਵੀਡੀਓ ਇੰਪੋਰਟੈਂਟ ਹੈ। ਕੋਈ ਵੀ ਵੀਡੀਓ ਇਹੋ ਜਿਹੀ ਅਪਲੋਡ ਨਹੀਂ ਕੀਤੀ ਗਈ ਜਿਹੜੀ ਤੁਹਾਡੇ ਸਿਲੇਬਸ ਦੇ ਨਾਲ ਸੰਬੰਧਿਤ ਨਹੀਂ ਹੈ। ਠੀਕ ਹੈ, ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪੰਜਾਬੀ ਸਾਹਿਤ ਚਿੰਤਕ ਅਸੀਂ ਪੜ੍ਹੇ ਨੇ, ਇਹ ਲਾਸਟ ਸਾਡਾ ਚਿੰਤਕ ਬਚਿਆ ਹੈ ਹਰਿਭਜਨ ਸਿੰਘ ਭਾਟੀਆ। ਇਸ ਤੋਂ ਬਾਅਦ ਸਾਡਾ ਫਸਟ ਯੂਨਿਟ ਦੇ ਵਿੱਚ ਬਹੁਤ ਹੀ ਥੋੜ੍ਹੇ ਜਿਹੇ ਟੌਪਿਕ ਬਚ ਗਏ ਨੇ, ਜਿਨ੍ਹਾਂ ਚੋਂ ਮੋਸਟ ਇੰਪੋਰਟੈਂਟ ਹੁੰਦਾ ਹੈ ਕਿ ਜਿਹੜਾ ਸਾਡਾ ਪੰਜਾਬੀ ਇਤਿਹਾਸ ਹੈ, ਠੀਕ ਹੈ, ਪੰਜਾਬੀ ਸਾਹਿਤ ਦਾ ਇਤਿਹਾਸ ਹੈ, ਉਹਨੂੰ ਲਿਖਣ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਈਆਂ, ਠੀਕ ਹੈ, ਕਾਲ ਵੰਡ ਦੀ ਸਮੱਸਿਆ, ਨਾਮਕਰਨ ਦੀ ਸਮੱਸਿਆ, ਇਹਨਾਂ ਸਭ 'ਤੇ ਮੈਂ ਇੱਕ ਵੀਡੀਓ ਜ਼ਰੂਰ ਬਣਾਉਂਗੀ। ਅਤੇ ਉਸ ਤੋਂ ਇਲਾਵਾ ਜਿਹੜੇ ਥੋੜ੍ਹੇ ਬਹੁਤ ਟੌਪਿਕ, ਜਿਵੇਂ ਮੈਟਾ ਅਧਿਐਨ 'ਤੇ ਇੱਕ ਟੌਪਿਕ, ਇੱਕ ਵੀਡੀਓ, ਅਤੇ ਹੋਰ ਇੱਕ ਅੱਧੇ ਟੌਪਿਕਸ 'ਤੇ ਵੀ ਮੈਂ ਵੀਡੀਓ ਬਣਾ ਕੇ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਫਸਟ ਯੂਨਿਟ ਹੈ ਉਸਨੂੰ ਕੰਪਲੀਟ ਕਰ ਦਾਂਗੀ। ਠੀਕ ਹੈ, ਅਤੇ ਮੇਰੇ ਚੈਨਲ ਦੇ ਉੱਤੇ ਫਸਟ ਯੂਨਿਟ ਦੀ ਇੱਕ ਸੈਪਰੇਟ ਪਲੇਲਿਸਟ ਤੁਹਾਨੂੰ ਮਿਲੇਗੀ ਬਣੀ ਹੋਈ, ਜਿਹਦੇ ਵਿੱਚ ਸੀਕੁਐਂਸ ਦੇ ਵਾਈਜ਼ ਹਰ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ, ਤਾਂ ਤੁਸੀਂ ਦੇਖ ਕੇ ਫਾਇਦਾ ਉਠਾ ਸਕਦੇ ਹੋ। ਓਕੇ, ਤੇ ਅੱਜ ਅਸੀਂ ਕਰਨ ਲੱਗੇ ਹਰਿਭਜਨ ਸਿੰਘ ਭਾਟੀਆ। ਹਰਿਭਜਨ ਸਿੰਘ ਭਾਟੀਆ ਪੰਜਾਬੀ ਸਾਹਿਤ ਦੇ ਪ੍ਰਸਿੱਧ ਸਾਹਿਤ ਚਿੰਤਕ, ਆਲੋਚਕ ਅਤੇ ਵਿਦਵਾਨ ਸਨ। ਠੀਕ ਹੈ, ਹਰਿਭਜਨ ਸਿੰਘ ਭਾਟੀਆ ਪੰਜਾਬੀ ਸਾਹਿਤ ਦੇ ਪ੍ਰਸਿੱਧ ਸਾਹਿਤ ਚਿੰਤਕ ਵੀ ਨੇ, ਆਲੋਚਕ ਵੀ ਨੇ ਅਤੇ ਵਿਦਵਾਨ ਇਹਨਾਂ ਨੂੰ ਅਸੀਂ ਮੰਨਦੇ ਹਾਂ। ਉਹਨਾਂ ਦੀ ਆਲੋਚਨਾਤਮਕ ਦ੍ਰਿਸ਼ਟੀ ਵਿੱਚ ਸਾਹਿਤਕ, ਮਨੋਵਿਗਿਆਨਕ ਅਤੇ ਸਮਾਜਿਕ ਪੱਖਾਂ ਦਾ ਸੰਯੋਜਨ ਮਿਲਦਾ ਹੈ। ਉਹਨਾਂ ਦੀ ਜਿਹੜੀ ਆਲੋਚਨਾਤਮਕ ਦ੍ਰਿਸ਼ਟੀ ਹੈ, ਉਹ ਐਵੇਂ ਨਹੀਂ ਕਿ ਇਕੱਲੀ ਮਨੋਵਿਗਿਆਨਕ ਹੈ ਜਾਂ ਇਕੱਲੀ ਸਮਾਜਿਕ ਹੈ, ਉਹਦੇ ਵਿੱਚ ਸਾਹਿਤਕ, ਮਨੋਵਿਗਿਆਨਕ ਅਤੇ ਸਮਾਜਿਕ ਤਿੰਨਾਂ ਦਾ ਕੀ ਹੈ, ਸੰਯੋਜਨ ਸਾਨੂੰ ਮਿਲਦਾ ਹੈ।
ਹਰਿਭਜਨ ਸਿੰਘ ਭਾਟੀਆ ਦੀ ਆਲੋਚਨਾ ਸਿਰਫ ਰਚਨਾ ਦੇ ਰੂਪ ਤੇ ਭਾਵ ਤੱਕ ਸੀਮਿਤ ਨਹੀਂ ਸੀ। ਇੱਕ ਗੱਲ ਇੱਥੇ ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਪਹਿਲਾਂ ਹਰਿਭਜਨ ਸਿੰਘ ਤੇ ਇੱਕ ਵੀਡੀਓ ਬਣਾਈ ਹੈ, ਹਰਿਭਜਨ ਸਿੰਘ ਅਸੀਂ ਪੜ੍ਹ ਚੁੱਕੇ ਹਾਂ, ਠੀਕ ਹੈ, ਡਾਕਟਰ ਹਰਿਭਜਨ ਸਿੰਘ। ਤੇ ਇਹ ਹਰਿਭਜਨ ਸਿੰਘ ਭਾਟੀਆ ਨੇ, ਇਹ ਤੁਸੀਂ ਧਿਆਨ ਰੱਖਣਾ ਹੈ ਕਿ ਕੁਐਸਚਨ ਤੁਹਾਡੇ ਕੋਲੋਂ ਪੇਪਰ ਦੇ ਵਿੱਚ ਹਰਿਭਜਨ ਸਿੰਘ ਬਾਰੇ ਪੁੱਛਿਆ ਜਾ ਰਿਹਾ ਹੈ ਕਿ ਹਰਿਭਜਨ ਸਿੰਘ ਭਾਟੀਆ ਬਾਰੇ ਪੁੱਛਿਆ ਜਾ ਰਿਹਾ ਹੈ, ਠੀਕ ਹੈ। ਇਹਨਾਂ ਦੋਨਾਂ ਨਾਮਾਂ ਦੇ ਵਿੱਚ ਕਨਫਿਊਜ਼ ਨਾ ਹੋਣਾ, ਇਹਨੂੰ ਐਸ ਕਾਸਟ ਤੋਂ ਯਾਦ ਰੱਖਣਾ। ਜਿੱਥੇ ਭਾਟੀਆ, ਡਾਕਟਰ ਭਾਟੀਆ, ਡਾਕਟਰ ਹਰਿਭਜਨ ਸਿੰਘ ਭਾਟੀਆ ਆਏ ਤਾਂ ਤੁਸੀਂ ਇਹਨਾਂ ਬਾਰੇ ਯਾਦ ਰੱਖਣਾ। ਹਰਿਭਜਨ ਸਿੰਘ ਭਾਟੀਆ ਦੀ ਆਲੋਚਨਾ ਸਿਰਫ ਰਚਨਾ ਦੇ ਰੂਪ ਤੇ ਭਾਵ ਤੱਕ ਸੀਮਿਤ ਨਹੀਂ ਸੀ, ਬਲਕਿ ਉਹ ਰਚਨਾ ਦੇ ਸਮਾਜਿਕ ਤੇ ਚਿੰਤਾਤਮਕ ਪ੍ਰਸੰਗ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਸਨ। ਕਿ ਉਹਨਾਂ ਦੀ ਜਿਹੜੀ ਆਲੋਚਨਾਤਮਕ ਦ੍ਰਿਸ਼ਟੀ ਹੈ ਨਾ, ਉਹ ਸਿਰਫ ਰਚਨਾ ਦੇ ਰੂਪ ਜਾਂ ਭਾਵ ਤੱਕ ਹੀ ਸੀਮਿਤ ਨਹੀਂ ਹੈ, ਕਿ ਜਿਹੜੀ ਰਚਨਾ ਹੈ ਉਸਦਾ ਰੂਪ ਕਿਵੇਂ ਦਾ ਹੈ ਤੇ ਉਸਦਾ ਭਾਵ ਕਿਵੇਂ ਦਾ ਹੈ, ਸਿਰਫ ਇੱਥੋਂ ਤੱਕ ਹੀ ਉਹ ਸੀਮਿਤ ਨਹੀਂ ਹੈ, ਬਲਕਿ ਉਹ ਰਚਨਾ ਦੇ ਸਮਾਜਿਕ ਰੂਪ ਤੋਂ ਕੀ ਹੈ, ਠੀਕ ਹੈ, ਸਮਾਜਿਕ ਤੇ ਚਿੰਤਾਤਮਕ ਪ੍ਰਸੰਗ ਕੀ ਹੈ ਉਸ ਰਚਨਾ ਦਾ। ਇੱਕ ਕੋਈ ਵੀ ਅਸੀਂ ਰਚਨਾ ਪੜ੍ਹਦੇ ਹਾਂ, ਉਹਦੇ ਭਾਗ ਹੁੰਦੇ ਨੇ, ਇੱਕ ਉਹਦਾ ਰੂਪਕ ਪੱਖ ਹੁੰਦਾ ਹੈ, ਠੀਕ ਹੈ, ਇੱਕ ਉਹਦਾ ਆਪਾਂ ਪੜ੍ਹਦੇ ਹਾਂ ਕਿ ਉਹਦੇ 'ਚ ਕਿਹੜੀ ਭਾਸ਼ਾ ਹੈ, ਇਹਦੇ ਵਿੱਚ ਅਸੀਂ ਪੜ੍ਹਾਂਗੇ, ਕਿਹੜੀ ਸ਼ੈਲੀ ਵਰਤੀ ਹੈ, ਠੀਕ ਹੈ, ਅਤੇ ਉਹ ਕਲਾ ਪੱਖ ਤੋਂ ਕਿਵੇਂ ਦੀ ਰਚਨਾ ਹੈ, ਫਿਰ ਵਿਸ਼ੇ ਪੱਖ ਤੋਂ ਕਿਵੇਂ ਦੀ ਰਚਨਾ ਹੈ, ਉਸਦੇ ਅੰਦਰ ਕਿਵੇਂ ਦੇ ਵਿਸ਼ੇ ਲਿੱਤੇ ਜਾਂਦੇ ਹਨ, ਠੀਕ ਹੈ, ਭਾਵ ਕਿਵੇਂ ਦੇ ਪ੍ਰਗਟ ਕੀਤੇ ਜਾਂਦੇ ਹਨ। ਅਤੇ ਇੱਕ ਅਸੀਂ ਇਹ ਵੀ ਦੇਖਦੇ ਹਾਂ ਕਿ ਇਹ ਰਚਨਾ ਸਮਾਜਿਕ ਰੂਪ ਤੋਂ ਕਿੰਨੀ ਕੁ ਲਾਹੇਵੰਦ ਹੈ, ਠੀਕ ਹੈ। ਤਾਂ ਜਿਹੜੀ ਸਾਡੇ ਕੋਲ ਡਾਕਟਰ ਭਾਟੀਆ ਦੀ ਆਲੋਚਨਾਤਮਕ ਦ੍ਰਿਸ਼ਟੀ ਹੈ, ਉਹਦੇ ਵਿੱਚ ਇਹ ਤਿੰਨਾਂ ਚੀਜ਼ਾਂ 'ਤੇ ਵੀ ਗੌਰ ਕਰਦੇ ਨੇ। ਇਹਨਾਂ ਦੀਆਂ ਰਚਨਾਵਾਂ ਨੇ ਸਾਹਿਤਕ ਆਲੋਚਨਾ, ਆਧੁਨਿਕ ਆਲੋਚਨਾ ਦੇ ਸਿਧਾਂਤ ਅਤੇ ਸਾਹਿਤ ਤੇ ਜੀਵਨ। ਇਹ ਰਚਨਾਵਾਂ ਤੁਸੀਂ ਯਾਦ ਰੱਖਣੀ ਹੈ, ਇਹਨਾਂ ਚੋਂ ਵੀ ਕੁਐਸਚਨ ਬਣ ਜਾਂਦਾ ਹੁੰਦਾ ਹੈ ਕਿ ਡਾਕਟਰ ਭਾਟੀਆ ਦੀਆਂ ਸਾਡੇ ਕੋਲ ਰਚਨਾਵਾਂ ਮਿਲਦੀਆਂ, ਸਾਹਿਤਕ ਆਲੋਚਨਾ, ਆਧੁਨਿਕ ਆਲੋਚਨਾ ਦੇ ਸਿਧਾਂਤ ਅਤੇ ਸਾਹਿਤ ਤੇ ਜੀਵਨ। ਇਹਨਾਂ ਦਾ ਪੰਜਾਬੀ ਸਾਹਿਤ ਦੇ ਵਿੱਚ ਕੀ ਯੋਗਦਾਨ ਹੈ? ਪੰਜਾਬੀ ਆਲੋਚਨਾ ਸਾਹਿਤ ਦੇ ਵਿੱਚ ਪੰਜਾਬੀ ਆਲੋਚਨਾ ਨੂੰ ਸਿਧਾਂਤਕ ਮਜ਼ਬੂਤੀ ਇਹਨਾਂ ਨੇ ਦਿੱਤੀ ਹੈ। ਪੰਜਾਬੀ ਆਲੋਚਨਾ ਨੂੰ ਇੱਕ ਸਿਧਾਂਤ ਵਜੋਂ ਇਹਨਾਂ ਨੇ ਮਜ਼ਬੂਤ ਕੀਤਾ। ਆਲੋਚਨਾ ਵਿੱਚ ਮਨੋਵਿਗਿਆਨਕ ਪਹੁੰਚ ਦੀ ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਠੀਕ ਹੈ। ਆਲੋਚਨਾ ਦੇ ਵਿੱਚ ਕੀ ਹੈ? ਮਨੋਵਿਗਿਆਨਿਕ ਪਹੁੰਚ ਦੀ ਇਹਨਾਂ ਨੇ ਸ਼ੁਰੂਆਤ ਕੀਤੀ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਲਿਟਰੇਰੀ ਕ੍ਰਿਟਿਕ ਅਵਾਰਡ ਮਿਲਿਆ, ਠੀਕ ਹੈ। ਇਹਨਾਂ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਲਿਟਰੇਰੀ ਕ੍ਰਿਟਿਕ ਅਵਾਰਡ ਮਿਲਿਆ ਸੀ, ਠੀਕ ਹੈ।
ਤਾਂ ਇਹ ਸੀ ਜੀ ਸਾਡੀ ਵੀਡੀਓ ਅੱਜ ਡਾਕਟਰ ਹਰਿਭਜਨ ਸਿੰਘ ਭਾਟੀਆ ਬਾਰੇ। ਇਸ ਦੇ ਨਾਲ ਸਾਡੇ ਸਾਰੇ ਚਿੰਤਕ ਕੰਪਲੀਟ ਹੋ ਚੁੱਕੇ ਨੇ। ਹੁਣ ਜਿਹੜੇ ਵੀ ਫਸਟ ਯੂਨਿਟ ਦੇ ਸਾਡੇ ਕੋਲ ਟੌਪਿਕਸ ਬਚੇ ਨੇ, ਉਹਨਾਂ ਤੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਵੀਡੀਓਜ਼ ਅਪਲੋਡ ਕਰੂੰਗੀ ਤੇ ਆਪਦੀ ਸਾਰੀ ਤਿਆਰੀ ਕਰਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।